Tarntaran ਦੇ ਪਿੰਡ ਵਰਾਨਾ ਦੇ ਨੈਸ਼ਨਲ ਹਾਈਵੇ 54 ਤੇ ਸਥਿਤ ਇੱਕ Petrol Pump ਨੂੰ ਦੇਰ ਰਾਤ ਮੋਟਰਸਾਈਕਲ ਸਵਾਰ ਚਾਰ ਹਥਿਆਰਬੰਦ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਲੁਟੇਰਿਆਂ ਨੇ Petrol Pump ਤੋਂ 12,000 ਰੁਪਏ ਦੀ ਨਕਦੀ ਅਤੇ ਸਿਕਿਉਰਿਟੀ ਗਾਰਡ ਦੀ ਰਾਈਫਲ ਚੋਰੀ ਕੀਤੀ ਹੈ। ਘਟਨਾ Petrol Pump ਦੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਲੁਟੇਰਿਆਂ ਵੱਲੋਂ ਪਹਿਲਾਂ ਮਖੂ ਵਿੱਚ Petrol Pump ਨੂੰ ਲੁੱਟਿਆ ਗਿਆ ਸੀ, ਜਿਸ ਤੋਂ ਬਾਅਦ ਇਸ ਪੰਪ ਨੂੰ ਨਿਸ਼ਾਨਾ ਬਣਾਇਆ ਗਿਆ ਹੈ।
ਮੇਰਾ ਨਾਮ ਜੀ ਰੋਬਨ ਆ।
ਤੇ ਕੀ ਨਾਂ ਆਪਣੇ ਪੰਪ ਦਾ ਤੇ ਕਿਹੜੀ ਜਗ੍ਹਾ ਪੰਪ ਹੈ?
ਆਪਣੇ ਪੰਪ ਦਾ ਨਾਮ ਨੈਸ਼ਨਲ ਮਰਾਣਾ NH 54 ਵਾ ਜੀ। ਇਹ ਜੀ ਰਾਤ ਨੂੰ ਕੋਈ 12 5 ਕੁ ਵਜੇ ਦੇ ਕਰੀਬ ਕੋਈ 4-5 ਜਿਹੜੇ ਲੁਟੇਰੇ ਆ, ਇਹ ਮਤਲਬ ਲੁੱਟਣ ਦੀ ਨੀਅਤ ਨਾਲ ਇੱਥੇ ਦਾਖਲ ਹੋਏ ਆ ਅਤੇ ਸਾਡੇ ਇੱਥੇ ਗਨਮੈਨ ਜਿਹੜਾ ਮੌਜੂਦ ਸੀ, ਉਹਨਾਂ ਦੇ ਨਾਲ ਮਾਰ ਕੁਟਾਈ ਕੀਤੀ ਆ ਅਤੇ ਕੋਈ ਸਾਡੇ ਜਿੱਦਾਂ ਜਿਹੜੇ ਬੰਦਿਆਂ ਕੋਲ ਜਿੰਨੇ ਪੈਸੇ ਸੀ, ਉਹਨਾਂ ਨੂੰ ਕਿਹਾ ਕਿ ਸਾਨੂੰ ਇੰਨੇ ਪੈਸੇ ਹੈਗੇ, ਜਿਹੜੇ ਉਹਨਾਂ ਦੀ ਜੇਬ 'ਚ ਪੈਸੇ ਸੀ ਉਹਨਾਂ ਨੇ ਦੇ ਦਿੱਤੇ।
ਤੇ ਕਿੰਨੇ ਦੀ ਲੁੱਟ ਹੋਈ ਤਕਰੀਬਨ?
ਲੁੱਟ ਕੋਈ 12,000 ਦੇ ਕਰੀਬ।
ਤੇ ਕੋਈ ਹੋਰ ਵੀ ਲੈ ਕੇ ਗਏ ਇੱਥੋਂ ਪੰਪ ਤੋਂ?
ਹਾਂ, ਇੱਕ ਰਾਈਫਲ ਲੈ ਗਏ ਜਿਹੜੀ ਗਨਮੈਨ ਕੋਲ ਰਾਈਫਲ ਸੀ। ਹਾਂ,
ਤੇ ਆਸੇ ਪਾਸੇ ਵੀ ਕੋਈ ਲੁੱਟ ਵਗੈਰਾ ਹੋਰ ਵੀ?
ਇੱਕ ਮੱਖੂ ਦੇ ਕਰੀਬ ਵੀ ਸਾਨੂੰ ਪਤਾ ਲੱਗਾ ਕਿ ਜਿੱਦਾਂ ਮੱਖੂ ਸ਼ਹਿਰ ਦੇ ਵਿੱਚ ਇੱਕ ਲੁੱਟ ਹੋਈ ਆ, ਉੱਥੇ ਵੀ ਕਰੀਬ ਕਹਿੰਦੇ ਕਿ ਕੋਈ 22-23 ਹਜ਼ਾਰ ਦਾ ਨੁਕਸਾਨ ਹੋਇਆ ਉੱਥੇ।
ਤੇ
ਨਹੀਂ, ਗਨਮੈਨ ਨੂੰ ਸਿਰਫ ਜਿਹੜਾ ਵਾ ਉਹ ਧੱਕਾ ਮੁੱਕੀ, ਚਪੇੜਾਂ ਚਪੂੜਾਂ, ਮਤਲਬ ਇੰਨਾ ਕੁ ਨੁਕਸਾਨ ਹੀ ਕੀਤਾ ਜ਼ਿਆਦਾ।
ਗਨਮੈਨ ਮੁੰਡਾ
ਹਾਂ, ਇਹਨਾਂ ਦੇ ਦੱਸਣ ਮੁਤਾਬਕ ਜਿਹੜੇ ਸੀ ਚਾਰ ਵੈਪਨ, ਇਹਨਾਂ ਨੇ ਕਿਹਾ ਕਿ ਇਹਨਾਂ ਕੋਲ ਚਾਰ ਵੈਪਨ ਸੀ, ਚਾਰ ਹੀ ਹੋ ਜਾਣੇ ਸੀ ਅਤੇ ਚਾਰਾਂ ਕੋਲ ਚਾਰ ਵੈਪਨ ਸੀ। ਪੁਲਿਸ ਤੋਂ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਜਿਹੜਾ ਸਾਨੂੰ ਜਲਦੀ ਤੋਂ ਜਲਦੀ ਉਹਦੇ ਦੋਸ਼ੀਆਂ ਨੂੰ ਟਰੇਸ ਕਰਕੇ ਅਤੇ ਜਿਹੜਾ ਇਨਸਾਫ ਦਿੱਤਾ ਜਾਵੇ।
ਤੇ
ਇਹ ਇੱਥੇ ਮਰਾਣਾ ਪਿੰਡ ਥਾਣਾ ਚੋਹਲਾ ਸਾਹਿਬ 'ਚ ਪੈਂਦਾ, ਜਿੱਥੇ ਅੱਧੀ ਰਾਤ ਦੇ ਕਰੀਬ ਦੋ ਮੋਟਰਸਾਈਕਲਾਂ ਦੇ ਉੱਤੇ ਨੌਜਵਾਨ ਆਏ ਨੇ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸਨ। ਉਹਨਾਂ ਨੇ ਇੱਥੇ ਕਰੀਬ ਕੁਛ 12,000 ਦੇ ਕਰੀਬ ਦੀ ਨਗਦੀ ਜਿਹੜੀ ਇਹਨਾਂ ਦੀ ਰਾਤ ਦੀ ਵੜਕ ਸੀ ਤੇ ਇੱਕ ਜਿਹੜਾ ਇੱਥੇ ਦਾ ਗਾਰਡ ਸੀਗਾ, ਉਹਦਾ ਵੈਪਨ ਜਿਹੜਾ ਵਾ ਉਹ ਲੈ ਗਏ ਨੇ। ਜਿਹੜੀ ਮੌਕੇ 'ਤੇ ਪਹੁੰਚ ਕੇ ਸਾਡੀਆਂ ਟੀਮਾਂ ਮੌਕੇ 'ਤੇ ਪਹੁੰਚ ਕੇ ਇਸ ਦੀ ਤਫਤੀਸ਼ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ। ਜਿਹੜਾ ਸਕਿਉਰਟੀ ਗਾਰਡ ਆ, ਉਹਦੇ ਬਿਆਨ ਦੇ ਉੱਤੇ ਜਿਹੜੀ ਲਿਖ ਕੇ ਉਹਦਾ ਬਿਆਨ ਲਿਖ ਕੇ ਜਿਹੜੀ ਆ ਮੁਕੱਦਮਾ ਦਰਜ ਕਰ ਦਿੱਤਾ ਗਿਆ। ਟੀਮਾਂ ਬਣਾ ਕੇ ਵੱਖ-ਵੱਖ ਏਰੀਆ 'ਚ ਤੋਰ ਦਿੱਤੀਆਂ ਗਈਆਂ ਨੇ ਤੇ ਇਹਨੂੰ ਹੋਪਫੁਲੀ ਅਸੀਂ ਜਲਦੀ ਟਰੇਸ ਕਰ ਲਾਂਗੇ।
ਸਰ, ਸੀਸੀਟੀਵੀ 'ਚ ਕੁਛ ਸਾਹਮਣੇ ਆਇਆ ਤਾਂ ਫਿਲਹਾਲ ਫਸਟ ਇਨਵੈਸਟੀਗੇਸ਼ਨ?
ਸੀਸੀਟੀਵੀ ਦੇ ਵਿੱਚ ਸੀਸੀਟੀਵੀ ਤੋਂ ਇਹ ਗੱਲ ਸਾਹਮਣੇ ਆਈ ਵੀ ਚਾਰ ਜਿਹੜੇ ਨੌਜਵਾਨ ਆਏ ਨੇ, ਉਹਨਾਂ ਚਾਰਾਂ ਨੌਜਵਾਨਾਂ ਦੇ ਮੂੰਹ ਬੰਨੇ ਸਨ। ਦੋ ਮੋਟਰਸਾਈਕਲ ਸੀਗੇ, ਇੱਕ ਲਾਲ ਰੰਗ ਦਾ ਤੇ ਇੱਕ ਬਲੈਕ ਕਲਰ ਦਾ ਮੋਟਰਸਾਈਕਲ ਸੀਗਾ। ਉਹਨਾਂ ਮੋਟਰਸਾਈਕਲਾਂ ਨੂੰ ਤਸਦੀਕ ਕਰ ਰਹੇ ਹਾਂ ਤੇ ਇਹਨਾਂ ਨੌਜਵਾਨਾਂ ਨੂੰ ਵੀ ਤਸਦੀਕ ਕਰਕੇ ਜਿਹੜਾ ਵਾ ਛੇਤੀ ਤੋਂ ਛੇਤੀ ਜਿਹੜਾ ਵਾ ਅਸੀਂ ਇਸ ਮੁਕੱਦਮੇ ਨੂੰ ਟਰੇਸ ਕਰਾਂਗੇ।
ਸਰ, ਇੱਕ ਬਾਹਰ ਕੁਝ ਬਾਹਰ ਵੀ ਇੱਕ ਲੁੱਟ ਹੋਈ ਦੱਸਿਆ ਜਾ ਰਿਹਾ ਕਿ ਕੱਲ੍ਹ ਰਾਤ 'ਚ ਦੋ ਸਨੈਚਿੰਗ ਹੋਈ ਹੈ।
ਇਹ ਹੁਣ ਤੱਕ ਜਿਹੜੀ ਆਈ ਹੈ ਇੱਕ ਇਨਫੋਰਮੇਸ਼ਨ ਇਹ ਵੀ ਆਈ ਹੈ ਵੀ ਇੱਥੋਂ ਇਸ ਵਾਰਦਾਤ ਤੋਂ ਪਹਿਲਾਂ, ਹੋਪਫੁਲੀ ਅਜੇ ਕਲੀਅਰ ਤਾਂ ਨਹੀਂ ਕਿਹਾ ਜਾ ਸਕਦਾ, ਪਰ ਫਿਰ ਵੀ ਲੱਗਦਾ ਜੋ ਹਾਲਾਤਾਂ ਤੋਂ ਵੀ ਇਹ ਮੱਖੂ ਦੇ ਨੇੜੇ ਇੱਕ ਇਸ ਤੋਂ ਪਹਿਲਾਂ ਇੱਕ ਵਾਰਦਾਤ ਹੋਈ ਹੈ ਕੁਛ ਚਿਰ ਪਹਿਲਾਂ, ਤੇ ਉਹਦੇ ਵਿੱਚ ਵੀ ਇਹੀ ਚਾਰ ਨੌਜਵਾਨ ਜਿਹੜੇ ਦੇਖੇ ਗਏ ਨੇ। ਬਾਕੀ ਇਹਨੂੰ ਜਿਹੜਾ ਇਨਵੈਸਟੀਗੇਟ ਕਰਨਾ ਹੈ, ਉੱਧਰ ਵੀ ਅਸੀਂ ਆਪਣੀ ਟੀਮ ਭੇਜੀ ਹੋਈ ਆ। ਦੋਵਾਂ ਦੇ ਵਿੱਚ ਹਾਲਾਤ ਮਿਲ ਕੇ ਜੋ ਦੋਵੇਂ ਗੈਂਗ ਸੇਮ ਆ ਤੇ ਇਹਨਾਂ ਦੇ ਉੱਤੇ ਦੋਵਾਂ ਦੇ ਉੱਤੇ ਵਰਕਆਊਟ ਕਰਕੇ ਜਿਹੜਾ ਵਾ ਇਹਨੂੰ ਟਰੈਕ ਕੀਤਾ ਜਾਵੇ।